ਸਤਨਾਮ ਸ੍ਰੀ ਵਾਇ ਨਿ ਗੁਰੂ મુક્ત મોહતારે જેતા સમંદ સાગર નીર ભર્યા તેતે ઔગણ હમારે દયા કર હો કિછ મેહર પાવહો ਡੋਬਦੇ ਪੱਥਰ ਤਾਰੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਦਰ ਸਾਰੇ ਗੁਰਬਾਣੀ ਕਹੇ ਸੇਵਕ ਜਨ ਮੰਨ ਪਰਤਖ ਗੁਰੂ ਨਿਸਤਾਰੇ ਤਲ ਗੁਰ ਸੇਵੀ ਹੈ ਐਨ ਇਸ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਈ ਸਤਨਾਮ ਸ੍ਰੀ ਵਾ ਨਿਗਰੂ ਸਵੇਪੀ ਸੋਨੇ ਮਹਮਾ ਪੰਜਵਾ ਭਾਗ ਉਠੜੀ ਹਰ ਸੰਤ ਤੁਮਾਰੀ ਜਿਨ ਘਰ ਧੰਨ ਹਰ ਨਾਮਾ ਪਰਵਾਨ ਗਣੀ ਸੀ ਆਈ ਸਫਲ ਤਿਨਾ ਕੇ ਕਾਮ ਭਾਗ ਠੜੇ ਹਰ ਸੰਤ ਤੁਮਾਰੀ ਜਿਨ ਘਰ ਧਨ ਹਰ ਨਾਮ ਪਰਵਾਣ ਗਣੀ ਸੇ ਆਈ ਸਫਲ ਤਿੰਨਾ ਕੀ ਕੰਮ ਮੇਰੀ ਰਾਮ ਹਰ ਜਨ ਕਾ ਹਉ ਬਨ ਜਾਈ ਕੇ ਸਾਚ ਕਰ ਚਬਰ ਤੁਲਾਵਾ ਚਰਨ ਧੂੜ ਮੁਖ ਲਾਈ ਰਹਾ ਜਨਮ ਮਰਨ ਤੋਂ ਮੈਂ ਨਾਹੀ ਜਨ ਪਰ ਉਪਕਾਰ ਆਏ ਜੀ ਦਾਤ ਦੇ ਭਗਤੀ ਦਾ ਹਰ ਸੋਲ ਹੈ ਨੀ ਬਿਲਾਏ ਸੱਚਾ ਅਨੋਰ ਸੱਚੇ ਸਤੇਰਾ ਤੇ ਸੱਚਾ ਸੋਕੇ ਸੱਚੀ ਵੜਿਆਏ ਜਿਨਕੇ ਸੇ ਤਿੰਨ ਜਾਤੇ ਪੱਕਾ ਫੇਰੀ ਹਰ ਜਨ ਕਾ ਤੀਸਣ ਤੀਸ ਕਮਾਵਾ ਨਾਨਕ ਕੇ ਪ੍ਰਪਾਸ ਬੇਨੰਨੇ ਤੇਰੇ ਜਨ ਦੇਖਣ ਪਾਵਾਂ ਤੇਰੇ ਜਨਮ ਦੇ ਕੋਲ ਪਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਹਰ ਰੋਜ਼ ਜੀ ਤਰਾ ਅੰਮ੍ਰਿਤ ਵੇਲੇ ਆਇਓ ਕਮਨਾਂ ਮਾਨ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ ਅੱਜ ਦਾ ਜੋ ਮੁਖਵਾਕ ਸਾਨੂੰ ਪ੍ਰਾਪਤ ਹੋਇਆ ਹੈ 749 ਅੰਗ ਦੇ ਉੱਤੇ ਸੁਭਾਏ ਮਾਨ ਸੋਹੀ ਮਹਲਾ ਪੰਜਵਾਂ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰ ਵਿੰਦ ਤੋਂ ਇਹ ਸ਼ਬਦ ਜਿਹੜਾ ਸੋਹਿ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖਾਰ ਵਿੰਦ ਤੋਂ ਚਾਰਣ ਕੀਤਾ ਹੋਇਆ ਅੱਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਭਾਗ ਠੜੇ ਹਰਿ ਸੰਤ ਤੁਮਾਰੇ ਜਿਨ ਘਰ ਧੰਨ ਹਰ ਨਾਮਾ ਕਹਿੰਦੇ ਉਹ ਅਸਲ ਦੇ ਵਿੱਚ ਭਾਗਾ ਵਾਲੇ ਹੁੰਦੇ ਆ ਉਹ ਸੰਤ ਜਨ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਰੂਪੀ ਧੰਨ ਵਸ ਜੇ ਅਸੀਂ ਸਾਰੇ ਪੈਸੇ ਦੀ ਦੌੜ 'ਚ ਲੱਗੇ ਹੋਏ ਆ ਮੈਂ ਵੀ ਤੁਸੀਂ ਵੀ ਸਾਰੇ ਪਰ ਕੁਝ ਕੋ ਹੁੰਦੇ ਆ ਜਿਹੜੇ ਆਪਣੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦੇ ਨਾਮ ਧੰਨ ਨੂੰ ਵਸਾਉਂਦੇ ਆ ਉਹਨਾਂ ਨੂੰ ਕਿਹਾ ਜਾਂਦਾ ਸੰਤ ਜਨ ਤੇ ਉਹਨਾਂ ਦੇ ਵਾਕ ਵਿੱਚ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਭਾਗ ਖੜੇ ਹਰ ਸੰਤ ਤੁਮਾਰੇ ਜਿਨ ਘਰ ਧੰਨ ਹਰ ਨਾਮਾ ਘਰ ਭਾਵ ਹਿਰਦਾ ਕਿ ਹਿਰਦੇ ਦੇ ਵਿੱਚ ਉਹਨਾਂ ਨੇ ਪਰਮਾਤਮਾ ਦੇ ਰੂਪ ਨਾਮ ਦਾ ਧੰਨ ਇਕੱਠਾ ਕਰ ਲਿਆ ਪਰ ਵੈਣ ਗਣੀ ਸਈ ਇਹ ਆਏ ਸਫਲ ਤਿੰਨਾ ਕੇ ਕੰਮਾ ਕਹਿੰਦੇ ਉਹਨਾਂ ਦਾ ਇਸ ਸੰਸਾਰ ਦੇ ਵਿੱਚ ਆਉਣਾ ਸਫਲ ਹੋ ਜਾਂਦਾ ਤੇ ਉਹਨਾਂ ਦੇ ਕੀਤੇ ਹੋਏ ਕੰਮ ਨੇ ਜਿਹੜੇ ਉਹ ਵੀ ਇਸ ਸੰਸਾਰ ਦੇ ਵਿੱਚ ਸਫਲ ਹੋ ਜਾਂਦੇ ਆ ਪ੍ਰਵਾਣ ਗਣੀ ਸਹੀ ਇਹ ਆਏ ਉਹ ਪ੍ਰਮਾਤਮਾ ਦੇ ਦਰ ਤੋਂ ਪ੍ਰਵਾਣ ਹੋ ਜਾਂਦੇ ਆ ਕਿਹੜੇ ਜਿਹੜੇ ਸੰਤ ਜਨ ਹੁੰਦੇ ਆ ਪਰਮਾਤਮਾ ਦੇ ਦਰ ਤੋਂ ਪ੍ਰਵਾਨ ਹੋ ਜਾਂਦੇ ਤੇ ਉਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਆ ਉਹ ਵੀ ਸਫਲ ਹੋ ਜਾਂਦੇ ਆ ਸਾਡੇ ਕਈ ਵਾਰੀ ਕੰਮ ਕੀਤੇ ਹੋਏ ਬੰਦਾ ਪਸੰਦ ਨਹੀਂ ਕਰਦਾ ਪਰ ਜਿਹੜੇ ਪਰਮਾਤਮਾ ਦੇ ਵਿੱਚ ਆਪੇਦ ਹੋ ਜਾਂਦੇ ਆ ਉਹਨਾਂ ਦੇ ਕੀਤੇ ਹੋਏ ਕੰਮ ਸਾਰੇ ਦੇ ਸਾਰੇ ਸਫਲ ਹੋ ਜਾਂਦੇ ਆ ਮੇਰੇ RAM ਹਰ ਜਨਕਾ ਹੋਂ ਗੱਲ ਜਾਈ ਸੱਚੇ ਪਾਤਸ਼ਾਹ ਜੀਓ ਤੁਸੀਂ ਹੀ ਮੇਰੇ ਕਰਾਮਾਤਮਾ ਵਾਹਿਗੁਰੂ ਹੋ ਹਾ ਮੇਰੇ RAM ਹਰਜਨ ਕਾ ਹੋਂ ਬਲ ਜਾਈ ਜਿਹੜੇ ਤੇਰੇ ਸੇਵਕ ਬਣ ਜਾਂਦੇ ਐ ਜਿਹੜੇ ਤੇਰੇ ਸੰਤ ਬਣ ਜਾਂਦੇ ਆ ਜਿਹੜੇ ਤੇਰੇ ਗੋਲੇ ਬਣ ਜਾਂਦੇ ਐ ਮੈਂ ਉਹਨਾਂ ਤੋਂ ਸੱਚੇ ਪਾਤਸ਼ਾਹ ਬਲਿਹਾਰ ਜਾਂਨਾ ਮੇਰੇ RAM ਹਰਜਨ ਕਾ ਹੋਂ ਬਲ ਜਾਈ ਮੈਂ ਉਹਨਾਂ ਤੋਂ ਬਲਿਹਾਰ ਜਾਂਨਾ ਕਿੰਨਾ ਕੁ ਬਲਿਹਾਰ ਜਾਣ ਦੀ ਗੱਲ ਕਰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਕੇਸਾਂ ਗਾ ਕਰ ਜਬਰ ਟੁਲਾਵਾ ਚਰਨ ਤੋੜ ਮੁਖ ਲਾਏ ਦੇਖੋ ਨਿਮਰਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕਿ ਜਿਹੜੇ ਤੇਰੇ ਸੰਤ ਨੇ ਨਾ ਮੈਂ ਉਹਨਾਂ ਦੇ ਸੀਸ ਦੇ ਉੱਤੇ ਆਪਣੇ ਕੇਸਾਂ ਦਾ ਚੌਰ ਬਣਾ ਕੇ ਛੁਲਾ ਦਾਂ ਕਹਿੰਦੇ ਕੇਸਾਂ ਕਾ ਕਰ ਚਬਰ ਢੁਲਾਵਾ ਚਰਨ ਧੂੜ ਮੁਖ ਲਾਏ ਜਿਹੜੇ ਤੇਰੇ ਸੇਵਕ ਬਣ ਜਾਂਦੇ ਐ ਉਹਨਾਂ ਦੇ ਚਰਨਾਂ ਦੇ ਧੂੜ ਮੈਂ ਮੱਥੇ ਨੂੰ ਲਾਉਣ ਨੂੰ ਪਿਆਰ ਹੈ ਗੁਰੂ ਰਾਮ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਐ ਗੁਰੂ ਅਰਜਨ ਸਾਹਿਬਾਰੇ ਇਹ ਹੀ ਗੱਲਾਂ ਸਾਨੂੰ ਸਮਝਾ ਰਹੇ ਐ ਕਿ ਜਿਹੜੇ ਸੰਤ ਜਨ ਬਣ ਜਾਂਦੇ ਐ ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਬਣਦਾ ਸਤਿਕਾਰ ਕਰੀਏ ਉਹਨਾਂ ਦਾ ਰਹਾਓ ਰਹਾਉ ਦਾ ਭਾਉ ਨਠਹਿਰਣਾ ਰੁਕਣਾ ਤੇ ਵਿਸਰਾਮ ਤੇ ਨਾਲ ਹੀ ਗੁਰੂ ਅਰਜਨ ਸਾਹਿਬ ਅਰੇ ਕਹਿੰਦੇ ਜਨਮ ਤੇ ਮਰਨ ਦੋਹੋਂ ਮੈਂ ਨਾਹੀ ਜਨ ਪਰਉਪਕਾਰੀ ਆਏ ਕਹਿੰਦੇ ਜਿਹੜੇ ਤੇਰੇ ਸੰਤ ਜਨ ਹੁੰਦੇ ਆ ਨਾ ਉਹ ਤਾਂ ਜਨਮ ਦੀ ਉਹਨਾਂ ਨੂੰ ਪਰਵਾਹ ਨਾ ਮਰਨ ਦੀ ਪਰਵਾਹ ਜਨਮ ਮਰਨ ਦੋਹਾਂ ਮੈਂ ਨਾਹੀ ਕਹਿੰਦੇ ਉਹ ਦੋਨਾਂ ਤੋਂ ਅੰਦਰਲੇਪ ਦੇ ਕਹਿੰਦੇ ਦੋਨਾਂ ਤੋਂ ਨਰੇਪ ਨੇ ਜਨ ਪਰਉਪਕਾਰੀ ਆਏ ਕਹਿੰਦੇ ਉਹ ਤੇ ਇਸ ਸੰਸਾਰ ਦੇ ਵਿੱਚ ਪਰਉਪਕਾਰ ਕਰਨ ਵਾਸਤੇ ਆਏ ਤੇ ਪਰਉਪਕਾਰ ਕਰਨ ਦਾ ਵਾਅਦਾ ਚਲੇਗੇ ਜਿਵੇਂ ਹੁਣ ਰਾਣਾ ਸਾਹਿਬ ਵਾਲੇ ਸੰਤ ਬਾਬਾ ਵਰਜਿੰਦਲਜਿੰਦਰ ਸਿੰਘ ਜੀ ਥੋੜੇ ਦਿਨ ਪਹਿਲਾਂ ਉਹਨਾਂ ਨੇ ਸ਼ਰੀਰ ਛੱਡਿਆ ਤੇ ਉਹਨਾਂ ਨੇ ਸ਼ਰੀਰ ਛੱਡਣ ਤੋਂ ਪਹਿਲਾਂ ਤਕਰੀਬਨ 30 ਸਾਲ ਲਾ ਕੇ ਨਾ ਇੱਕ ਐਪ ਤਿਆਰ ਕੀਤੀ ਕੰਪਿਊਟਰ ਦੇ ਉੱਤੇ 30 ਸਾਲ ਬੈਠੇ ਰਹੇ 30 ਸਾਲ ਲਾ ਕੇ ਉਹਨਾਂ ਨੇ ਇੱਕ ਐਪ ਤਿਆਰ ਕੀਤੀ ਜਿਹੜੀ ਦੇ ਵਿੱਚ ਸਾਰੀ ਗੁਰਬਾਣੀ ਭਾਈ ਗੁਰਦਾਸ ਜੀ ਦੀ ਬਾਣੀ ਭਾਈ ਗੁਰਦਾਸ ਜੀ ਦੀਆਂ ਦੇ 12 ਤੇ ਸਾਰੇ ਦੀ ਸਾਰੀ ਬਾੜੀ ਜਿੰਨੀ ਵੀ ਸਿੱਖ ਇਤਿਹਾਸ ਸਾਰੇ ਦਾ ਸਾਰਾ ਉਸ ਐਪ ਦੇ ਵਿੱਚ ਉਹਨਾਂ ਨੇ ਪਾਇਆ ਤੇ ਉਹ ਐਪ ਸਾਡੇ ਕੋਲ ਆ ਸੀ ਉਹਦੇ ਤੋਂ ਬਹੁਤ ਕੁਝ ਸਿੱਖਦੇ ਆ ਭਾਵਕੋ ਭਾਰੂ ਪ੍ਰਚਾਰ ਕਰਨ ਵਾਸਤੇ ਆਏ ਉਸ ਐਪ ਦਾ ਨਾਮ ਵੀ ਉਹਨਾਂ ਨੇ ਲਿਖਿਆ ਈਸ਼ਰ ਮਾਈਕਰੋਮੀਡੀਆ ਉਹਨਾਂ ਨੇ ਵੱਡਿਆਂ ਦਾ ਸੰਤ ਰਾਣਾ ਸਾਹਿਬ ਵਾਲੇ ਜਿਹੜੇ ਵੱਡੇ ਸੀ ਉਹਨਾਂ ਦਾ ਨਾਮ ਸੀ ਸੰਤ ਬਾਬਾ ਈਸ਼ਰ ਸਿੰਘ ਉਹਨਾਂ ਦੇ ਨਾਮ ਤੇ ਉਹ ਐਪ ਜਿਹੜੀ ਰੱਖੀਏ ਉਹਦੇ ਵਿੱਚ ਅਸੀਂ ਪਤਾ ਨਹੀਂ ਕਿੰਨਾ ਕੁਝ ਸਿੱਖ ਰਹੇ ਅੱਜ ਮੋਬਾਈਲ ਦੇ ਉੱਤੇ ਉਹ ਜਿਹੜੇ ਸੰਤ ਜਨ ਹੁੰਦੇ ਆ ਉਹ ਤੇ ਸਾਡੇ ਤੇ ਪਰਉਪਕਾਰ ਕਰਨ ਵਾਸਤੇ ਆਏ ਤੇ ਉਹਨਾਂ ਨੇ ਸਾਡੇ ਤੇ ਬਹੁਤ ਵੱਡਾ ਪਰਉਪਕਾਰ ਕੀਤਾ ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ ਕਿ ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰਉਪਕਾਰੀ ਆਏ ਜੀ ਦਾਤ ਦੇ ਭਗਤੀ ਲਾਇਨ ਹਰ ਸੋ ਲਾਇਨ ਮਿਲਾਏ ਕਹਿੰਦੇ ਉਹ ਬੜੇ ਜੀ ਲਾ ਕੇ ਭਗਤੀ ਕਰਦੇ ਆ ਜੀ ਦਾਤ ਦੇ ਭਗਤੀ ਲਾਇਨ ਹਰ ਸੋ ਲਾਇਨ ਮਿਲਾਏ ਤੇ ਸੱਚੇ ਪਾਤਸ਼ਾਹ ਸਾਨੂੰ ਵੀ ਉਸ ਪ੍ਰਮਾਤਮਾ ਦੇ ਨਾਲ ਮਿਲਾ ਦਿਓ ਜਿਵੇਂ ਉਹਨਾਂ ਨੂੰ ਮਿਲਾਤਾ ਪ੍ਰਮਾਤਮਾ ਦੇ ਨਾਲ ਸਾਨੂੰ ਵੀ ਮਿਲਾ ਦਿਓ ਸੱਚਾ ਹੈ ਅਮਰ ਸੱਚੀ ਪਾਪਿ ਛਾਹੇ ਸੱਚੇ ਸੇਤੀ ਰਾਤੇ ਅਮਰ ਦਾ ਭਾਵੰਦਾ ਹੁਕਮ ਕਿ ਸੱਚੇ ਬਾਦਸ਼ਾਹ ਤੇਰਾ ਜਿਹੜਾ ਹੁਕਮ ਹੈ ਉਹ ਵੀ ਸੱਚਾ ਹੈ ਤੇ ਜਿਹੜੀ ਤੇਰੀ ਬਾਦਸ਼ਾਹੀ ਆ ਉਹ ਵੀ ਸੱਚੀ ਹੈ ਕਿਉਂਕਿ ਬਾਦਸ਼ਾਹੀ ਅਸੀਂ ਗੁਰੂ ਸਾਹਿਬ ਨੂੰ ਕਹਿੰਦੇ ਸੱਚੇ ਬਾਦਸ਼ਾਹ ਤੇ ਜਿਹੜੇ ਸੱਚੇ ਬਾਦਸ਼ਾਹ ਨੇ ਉਹਨਾਂ ਦਾ ਆਸਣ ਵੀ ਉੱਪਰ ਹੁੰਦਾ ਹੈ ਤੇ ਉਹਨਾਂ ਦੇ ਉੱਤੇ ਚੌਰ ਝੁਲਦੀ ਹੈ ਤੇ ਉਹਨਾਂ ਦੇ ਉੱਤੇ ਚੰਦਵਾ ਲੱਗਿਆ ਹੁੰਦਾ ਹੈ ਇਹ ਸੱਚਿਆਂ ਦੀ ਗੱਲ ਹੈ ਝੂਠਿਆਂ ਦੇ ਉੱਤੇ ਕਦੇ ਚੌਰ ਨਹੀਂ ਝੁਲਿਆ ਕਰਦਾ ਚੋਂ ਝੂਠਿਆਂ ਦੇ ਉੱਪਰ ਕਦੇ ਚੰਦਵਾ ਨਹੀਂ ਤਾਣਿਆ ਜਾਂਦਾ ਚੂਠਿਆਂ ਦੇ ਕਦੇ ਵੱਡੇ ਵੱਡੇ ਉੱਚੇ ਆਸਣ ਨਹੀਂ ਲੱਗਿਆ ਕਰਦੇ ਇੱਥੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਸੱਚਾ ਅਮਰ ਸੱਚੀ ਪਾਪਿ ਛਾਹੇ ਸੱਚੇ ਸੇਤੀ ਰੱਤੇ ਕਹਿੰਦੇ ਅਸੀਂ ਵੀ ਉਹ ਪਰਮਾਤਮਾ ਦੇ ਉਹ ਵੱਡੇ ਦੇ ਵਿੱਚ ਅਸੀਂ ਵੀ ਰੱਤੇ ਗਏ ਰੱਤੇ ਦਾ ਭਾਵ ਹੁੰਦਾ ਰੰਗੇ ਗਏ ਕਿ ਅਸੀਂ ਵੀ ਉਸ ਪਰਮਾਤਮਾ ਦੇ ਵਿੱਚ ਉਸ ਸੱਚੇ ਦੇ ਵਿੱਚ ਉਸ ਜਿਹਦਾ ਹੁਕਮ ਚੱਲਦਾ ਉਹਦੇ ਵਿੱਚ ਅਸੀਂ ਵੀ ਅਭੇਦ ਹੋਣਾ ਚਾਹੁੰਦੇ ਅਸੀਂ ਵੀ ਉਹਦੇ ਵਿੱਚ ਰੱਤੇ ਜਾਈਏ ਜਿਹੜੇ ਗੁਰਸਿੱਖ ਨੇ ਜਿਹੜੇ ਸੰਤ ਜਨਨ ਉਹ ਦੇ ਵਿੱਚ ਰਤੇ ਗਏ ਸੱਚਾ ਸੁਖ ਸੱਚੀ ਵਡਿਆਈ ਜਿਸਕੇ ਸੇਖਨ ਜਾਤੇ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਨਾਲ ਜੁੜ ਜਾਂਦੇ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੱਚਾ ਸੁਖ ਆ ਜਾਂਦਾ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਤੇ ਹੈਗੇ ਆ ਪਰ ਉਹ ਸੱਚੇ ਨਹੀਂ ਉਹ ਸੁੱਖਾਂ ਦੇ ਕਰਕੇ ਅਸੀਂ ਦੁਖੀ ਵੀ ਬਹੁਤ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਅਸੀਂ ਕੋਈ ਨਾ ਕੋਈ ਚੀਜ਼ ਗੁਰੂ ਤੋਂ ਮੰਗਦੇ ਆ ਪਰ ਕੋਈ ਨਾ ਕੋਈ ਚੀਜ਼ ਜਿਹੜੀ ਮੰਗੀ ਉਹ ਮਿਲ ਗਈ ਤੇ ਉਸ ਤੋਂ ਬਾਅਦ ਅਸੀਂ ਗੁਰੂ ਨੂੰ ਛੱਡ ਦਿੰਨੇ ਆ ਗੁਰੂ ਨੂੰ ਭੁੱਲ ਜਾਂਦੇ ਆ ਫਿਰ ਉਹ ਜਿਹੜੀ ਚੀਜ਼ ਅਸੀਂ ਨੇ ਲਈ ਨਾ ਉਹਦੇ ਵਿੱਚੋਂ ਵੀ ਸਾਨੂੰ ਦੁੱਖ ਮਹਿਸੂਸ ਹੋਣ ਲੱਗ ਜਾਂਦਾ ਪਰ ਜੇ ਅਸੀਂ ਨੇ ਗੁਰੂ ਨੂੰ ਮੰਗ ਲਿਆ ਗੁਰੂ ਦੇ ਨਾਲ ਸਾਰਾ ਕੁਝ ਹੀ ਮਗਰ ਮਗਰ ਆ ਜਾਣਾ ਪੁੱਤ ਵੀ ਧੀਆ ਵੀ ਜਨੀਨ ਜੈਦਾਦਾ ਸਾਰਾ ਕੁਝ ਗੁਰੂ ਦੇ ਪਿੱਛੇ ਪਿੱਛੇ ਆ ਜਾਣਾ ਜੇ ਅਸੀਂ ਗੁਰੂ ਨੂੰ ਮੰਗ ਲਾਂਗੇ ਤਾਂ ਇਹ ਸਮਝ ਲਓ ਕਿ ਸੱਚਾ ਸੁੱਖ ਮਿਲ ਗਿਆ ਸੱਚਾ ਸੁੱਖ ਸੱਚੀ ਵਡਿਆਈ ਉਹਦੀ ਵਡਿਆਈ ਵੀ ਸੱਚੀ ਹੋਣੀ ਹੈ ਜਿਹੜੇ ਸੱਚੇ ਬੰਦੇ ਹੁੰਦੇ ਆ ਗੁਰੂ ਦੇ ਨਾਲ ਜੁੜੇ ਹੁੰਦੇ ਆ ਜਿਹੜੇ ਇੱਕਮਿਕ ਹੁੰਦੇ ਆ ਉਹਨਾਂ ਦੀ ਵਡਿਆਈ ਸੱਚੀ ਹੁੰਦੀ ਹੈ ਕਿਉਂਕਿ ਸਾਰਾ ਸੰਸਾਰ ਉਹਨਾਂ ਦੀ ਵਡਿਆਈ ਕਰਦਾ ਅਸੀਂ ਗੁਰੂ ਦੇ ਨਾਲ ਮਨੋਂ ਨਹੀਂ ਜੁੜੇ ਹੋਏ ਅਸੀਂ ਉੱਪਰੋਂ ਉੱਪਰੋਂ ਜੁੜੇ ਹੋਏ ਆ ਤਾਂ ਕਰਕੇ ਸਾਡੀ ਵਡਿਆਈ ਸੱਚੀ ਨਹੀਂ ਹੈ ਤੇ ਸਾਡੇ ਇਹ ਬੰਦਾ ਕੁਝ ਕਹਿੰਦਾ ਤੇ ਦੂਜੇ ਕੋਲ ਕੁਝ ਕਹਿੰਦੇ ਕਿਉਂਕਿ ਸੱਚੀ ਨਹੀਂ ਵਡਿਆਈ ਇਹ ਸਾਰੇ ਸੰਸਾਰ 'ਚ ਚੱਲ ਰਿਹਾ ਕੰਮ ਤੇ ਜਿਹੜੇ ਜੁੜੇ ਹੁੰਦੇ ਆ ਪ੍ਰਮਾਤਮਾ ਦੇ ਨਾਲ ਉਹਨਾਂ ਦੀ ਫਿਰ ਵਡਿਆਈ ਵੀ ਸੱਚੀ ਹੁੰਦੀ ਆ ਸੱਚਾ ਸੁੱਖ ਸੱਚੀ ਵਡਿਆਈ ਜਿਸਕੇ ਸੇ ਤਿੰਨ ਜਾਤੇ ਤੇ ਜਿਹੜੇ ਪ੍ਰਮਾਤਮਾ ਦੇ ਨਾਲ ਮਿਲ ਜਾਂਦੇ ਆ ਉਹਨਾਂ ਦੀ ਫਿਰ ਵਡਿਆਈ ਵੀ ਸੱਚੀ ਹੋਣ ਲੱਗ ਜਾਂਦੀ ਆ ਪੱਖਾ ਫੇਰੀ ਪਾਣੀ ਧੋਵਾ ਹਰ ਜਨ ਕੈ ਪੀਸਣ ਪੀਸ ਕਮਾਵਾ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਜਿਹੜੇ ਤੇਰੇ ਨਾਲ ਗੁੜ ਜਾਂਦੇ ਆ ਜੇ ਜਿਹੜੇ ਤੇਰੇ ਸੰਤ ਬਣ ਜਾਂਦੇ ਆ ਅੱਜ ਸੰਤਾਂ ਦੀ ਗੱਲ ਕਰ ਰਹੇ ਭਾਗ ਜਿਹੜੇ ਆ ਸੰਤ ਤੋਂ ਮਾਰੇ ਜਿੰਨ ਘਰ ਘਨ ਹਰ ਨਾਮਾ ਤੇ ਕਹਿੰਦੇ ਜਿਹੜੇ ਤੇਰੇ ਸੰਤ ਬਣ ਜਾਂਦੇ ਆ ਅਸੀਂ ਤੇ ਕਹਿੰਦੇ ਉਹਨਾਂ ਨੂੰ ਪੱਖੇ ਦੀ ਸੇਵਾ ਦੀ ਕਰਨ ਨੂੰ ਤਿਆਰ ਆ ਪਹਿਲੇ ਸਮਿਆਂ ਦੇ ਵਿੱਚ ਆਪਾਂ ਦੇਖਿਆ ਹਨ ਤੇ ਜਦੋਂ ਕਿਤੇ ਦੀਵਾਰ ਲੱਗਣੀ ਉਦੋਂ ਇੱਕ ਪੱਖਾ ਲੈ ਕੇ ਵੱਡਾ ਸਾਰਾ ਸੰਗਤਾਂ ਦੀ ਸੇਵਾ ਕਰਦੇ ਕਈ ਤੇ ਜਿਉਂ-ਜਿਉਂ ਸਮਾਂ ਬਦਲਿਆ ਜਿਉਂ-ਜਿਉਂ ਫਿਰ ਉਹ ਪੱਖੇ ਦੀ ਸੇਵਾ ਜਿਹੜੀ ਸਾਡੇ ਤੋਂ ਖੁੱਸ ਗਈ ਅੱਜ ਭਾਂਡਿਆਂ ਦੀ ਸੇਵਾ ਉਹ ਵੀ ਸਾਡੇ ਕੋਲੋਂ ਜਾਂਦੀ ਨਹੀਂ ਕਿਉਂਕਿ ਭਾਂਡੇ ਵੀ ਰੇਡੀਮੈਂਟ ਆ ਗਏ ਬੰਦੇ ਨੇ ਖਾਇਆ ਤੇ ਕੂੜੇਦਾਨ ਚ ਸਿਲ ਤੜ ਕਿਉਂਕਿ ਜਿੰਨਾ ਚਿਰ ਅਸੀਂ ਚੰਗੀ ਤਰ੍ਹਾਂ ਸੇਵਾ ਨਹੀਂ ਕਰਾਂਗੇ ਉਹਨਾਂ ਚਿਰ ਸਾਡਾ ਮਨ ਨਹੀਂ ਮੰਨਿਆ ਜਾਣਾ ਤੇ ਇੱਥੇ ਗੁਰੂ ਸਾਹਿਬ ਕਹਿੰਦੇ ਪੱਖਾ ਫੇਰੀ ਪਾਣੀ ਢੋਵਾ ਤੇ ਮੈਂ ਉਹਨਾਂ ਨੂੰ ਪੱਖਾ ਫੇਰ ਕੇ ਆਪਣੀ ਸੇਵਾ ਕਰਾਂ ਤੇ ਉਹਨਾਂ ਵਾਸਤੇ ਇਸ਼ਨਾਨ ਵਾਸਤੇ ਪਾਣੀ ਲੈ ਕੇ ਆਵਾ ਹਰ ਜਨ ਕੈ ਪੀਸਣ ਪੀਸ ਕੰਵਾਵਾ ਤੇ ਮੈਂ ਲੰਗਰ ਵਾਸਤੇ ਆਟਾ ਤਣਕ ਪੀ ਕੇ ਆਟਾ ਤਿਆਰ ਕਰਾਂ ਮੈਨੂੰ ਤੇ ਇਹ ਸੇਵਾਵਾਂ ਦੇਈਆਂ ਨੇ ਜੀ ਪੱਖਾ ਫੇਰੀ ਪਾਣੀ ਢੋਵਾ ਹਰ ਜਨ ਕਹਿ ਪੀਸਣ ਪੀਸ ਕਮਾਵਾ ਹੁਣ ਜਿਹੜੇ ਰਾਣਾ ਸਾਹਿਬ ਵਾਲੇ ਸੋਣ ਨਵੇਂ ਸੰਤ ਬਣਾਏ ਆ ਨਾ ਜਿਹੜੇ ਜਿਨ੍ਹਾਂ ਦਾ ਨਾਮ ਸੰਤ ਬਾਬਾ ਅਮਰ ਸਿੰਘ ਜੀ ਭੋਰੇ ਵਾਲੇ ਉਹ ਤਕਰੀਬਨ 40-45 ਸਾਲ ਤੋਂ ਉੱਥੇ ਹੀ ਰਹਿ ਰਹੇ ਸੀ ਤੇ ਉਹਨਾਂ ਨੂੰ ਜਦੋਂ ਉਸ ਆਸਣ ਤੇ ਬਿਠਾਇਆ ਨਾ ਉਹਨਾਂ ਨੇ ਆਖਿਆ ਮੈਨੂੰ ਇਸ ਆਸਣ ਤੇ ਵੇਸ਼ਕ ਬਿਠਾ ਦਿਓ ਪਰ ਜਿਹੜੀ ਮੈਂ ਸੇਵਾ ਕਰ ਰਿਹਾ ਮੈਂ ਸੇਵਾ ਨਹੀਂ ਛੱਡਣੀ ਕਿਤੇ ਤੁਸੀਂ ਕਹੋ ਹੁਣ ਸੇਵਾ ਛੱਡ ਦਿਓ ਆ ਜਾਓ ਉੱਚੇ ਥਾਂ ਤੇ ਬੈਠੋ ਨਹੀਂ ਮੈਂ ਸੇਵਾ ਕਰਨੀ ਹੈ ਸੰਗਤਾਂ ਦੀ ਤੇ ਸੇਵਾ ਮੈਂ ਕਰਦੇ ਰ੍ਹਾਂਗਾ ਉਹਨਾਂ ਦੇ ਬਾਬਤ ਇਹ ਗੱਲਾਂ ਲਿਖ ਰਿਹਾ ਗੁਰੂ ਸਾਹਿਬ ਕੇ ਪੱਖਾ ਫੇਰੀ ਪਾਣੀ ਢੋਵਾ ਹਰ ਜਨਕ ਹੈ ਪੀਸਣ ਪੀਸਵਾਵਾ ਕਿ ਮੈਂ ਆਪਣੀ ਸੇਵਾ ਨਹੀਂ ਛੱਡਣੀ ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਦੇਖਣ ਪਾਵਾਂ ਕਿ ਮੇਰੀ ਵੀ ਸੱਚੇ ਪਾਤਸ਼ਾਹ ਕਬੀਰ ਦੀ ਆ ਤੁਹਾਡੇ ਚਰਨਾਂ 'ਚ ਨਾਨਕ ਕੀ ਪ੍ਰਭ ਪਾਸ ਬੇਨੰਤੀ ਕਿ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ ਤੇਰੇ ਜਨ ਦੇਖਣ ਪਾਵਾਂ ਕਿ ਮੇਰੀਆਂ ਜਿਹੜੀਆਂ ਅੱਖਾਂ ਨੇ ਇਹਨਾਂ ਦੇ ਵਿੱਚ ਐਸੀ ਜੋਤ ਜਗਾ ਦਿਓ ਕਿ ਜਿਹਦੇ ਨਾਲ ਮੈਂ ਤੇਰੇ ਸੇਵਕਾਂ ਨੂੰ ਦੇਖ ਸਕਾਂ ਕਿ ਆਹ ਸੇਵਕ ਹੈ ਤੇ ਆਹ ਸੇਵਕ ਨਹੀਂ ਹੈਗਾ ਮੇਰੀਆਂ ਅੱਖਾਂ ਦੇ ਵਿੱਚ ਇਸ ਤਰ੍ਹਾਂ ਦੀ ਜੋਤ ਜਗਾ ਦਿਓ ਜਿਹਦੇ ਨਾਲ ਮੈਂ ਬੁਰਾ ਤੇ ਚੰਗਾ ਤੇ ਮਾੜਾ ਤੇ ਚੰਗਾ ਵੇਖ ਸਕਾਂ ਸੱਤੇ ਬਾਦਸ਼ਾਹ ਪੱਖਾ ਫੇਰੀ ਪਾਣੀ ਢੋਵਾ ਹਰ ਜਨ ਕੈ ਪੀਸਣ ਪੀਸ ਕਮਾਵਾ ਨਾਨਕ ਕੀ ਪ੍ਰਵਤਸ ਬਿਨੰਤੇ ਤੇਰੇ ਜਨ ਦੇਖਣ ਪਾਵਾ ਵਾਹ ਗੁਰੂ ਜੀ ਦਾ ਖਲਸਾ ਵਾਹ ਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਵਾਹ